ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਹਾਂਜੀ ਜਰਾ ਇਹ ਜਿਹੜਾ ਨਾ ਇੱਧਰਲੇ ਪਾਸੇ ਨੂੰ ਸਾਰਾ ਡਾਊਨ ਗ੍ਰੇਡ ਹੈ ਬਾਈਪਾਸ ਦਾ। ਪਾਣੀ ਸਾਰਾ ਬਾਈਪਾਸ ਦੇ ਵਿੱਚ ਜਿਹੜਾ ਗਲੀਆਂ ਦੀ ਪਾਈਪਲਾਈਨ ਉੱਚੀ ਆ, ਮੇਨ ਪਾਈਪਲਾਈਨ ਜਿਹੜੀ ਆ ਉਹ ਨੀਵੀਂ ਆ। ਸਾਡੀ ਇਹ ਸਮੱਸਿਆ ਦਾ ਪਾਣੀ।
ਲਾਲ ਜੀ।
ਮਤਲਬ ਅੱਜ ਕੀ ਪ੍ਰੋਬਲਮ ਕੀ ਹੈ?
ਪ੍ਰੋਬਲਮ ਇਹ ਹੈ ਜੀ ਵੀ ਮਈ ਮਹੀਨੇ ਤੋਂ ਸਾਨੂੰ ਪੀਣ ਵਾਲਾ ਪਾਣੀ ਨਹੀਂ ਆ ਰਿਹਾ। 2 ਘੰਟੇ ਦੁਪਹਿਰ ਨੂੰ 12 ਵਜੇ ਪਾਣੀ ਦਿੰਦੇ ਆ। ਸਾਰੇ ਬੰਦੇ ਕੰਮਾਂ ਤੇ ਹੁੰਦੇ ਆ, ਜਿਹੜੇ ਸ਼ਾਮ ਨੂੰ ਡਿਊਟੀਆਂ ਕਰਕੇ ਘਰ ਆਉਂਦੇ ਆ, ਸਾਨੂੰ ਨਹਾਉਣ ਵਾਸਤੇ ਪਾਣੀ ਨਹੀਂ ਮਿਲਦਾ। ਸਵੇਰ ਨੂੰ ਸਵੇਰੇ ਤਾਜ਼ਾ ਪਾਣੀ ਫੇਰ ਸਾਨੂੰ ਨਹਾਉਣ ਵਾਸਤੇ ਨਹੀਂ ਮਿਲਦਾ। ਦੁਪਹਿਰ ਨੂੰ 12 ਵਜੇ ਕੋਈ ਘਰ ਹੋਊਗਾ ਤਾਂ ਪਾਣੀ ਭਰ ਲਊਗਾ, ਨਹੀਂ ਤਾਂ ਸਾਨੂੰ ਉਹ ਪਾਣੀ ਤੋਂ ਖਾਲੀ ਰਹਿੰਦੇ ਆ।
ਕਿੰਨੀ ਦੇਰ ਤੋਂ ਇਹ ਸਮੱਸਿਆ ਚੱਲ
ਮਈ ਮਹੀਨੇ ਤੋਂ ਇਹ ਸਮੱਸਿਆ ਚੱਲ ਰਹੀ ਹੈ ਜੀ।
ਬਹੁਤ ਸਮੱਸਿਆ ਹੈ ਭਾਜੀ, ਕੰਮਾਂ ਕਾਰਾਂ ਤੇ ਸਾਰੇ ਜਾ ਰਹੇ ਆ, ਕਿਸੇ ਨੂੰ ਪਾਣੀ ਨਹੀਂ ਮਿਲਦਾ। ਜਦੋਂ ਸ਼ਾਮ ਨੂੰ ਜਾਂ ਸਵੇਰ ਨੂੰ ਆਉਣਾ, ਪਾਣੀ ਗਰਮ ਹੁੰਦਾ ਆ, ਨਹਾਉਣ ਨੂੰ ਵੀ ਤਕਲੀਫ ਆ, ਭਾਂਡੇ ਧੋਣ ਨੂੰ ਵੀ ਤਕਲੀਫ ਆ, ਹਰ ਇੱਕ ਪਾਸੇ ਪ੍ਰੋਬਲਮ ਆ ਸਾਰਿਆਂ ਨੂੰ।
ਪਾਣੀ ਆਉਂਦਾ ਹੀ ਨਹੀਂ।
ਉਹ ਕੋ ਪੰਜ ਪਸ਼ੂ ਆ, ਸਾਡੀ ਨਹੁੰ ਆ, ਪਸ਼ੂ ਸਾਰਾ ਦਿਨ ਥਿਆਏ ਰਹਿੰਦੇ ਆ, ਇੱਕ ਮਿੰਟ ਨਹੀਂ ਕੋਈ ਪਾਣੀ ਛੱਡਦਾ ਇੱਥੇ, ਨਾ ਰਾਤ ਨੂੰ ਨਾ ਦਿਨ ਨੂੰ ਪਾਣੀ ਨਹੀਂ ਆਉਂਦਾ।
ਇੰਨੀ ਵਾਰੀ ਵੀ ਗਏ ਆ, ਉਹਨੇ ਅੰਦਰੋਂ ਬੂਹਾ ਨਹੀਂ ਖੋਲਿਆ। ਉਹ ਗੱਲ ਕਿ ਅੰਦਰ ਹੀ ਹੁੰਦਾ ਆ, ਉਹਦੇ ਘਰ ਦੇ ਕਹਿੰਦੇ ਕਿ ਅੰਦਰ ਹੈ ਨਹੀਂ ਉਹ।
ਕੀ ਨਾਂ ਉਹਦਾ?
ਜਗਰੂਪ ਸਿੰਘ ਦਾ।
ਜਗਰੂਪ ਸਿੰਘ ਦਾ।
ਹਾਂਜੀ, ਤੇ ਉਹ ਅਸੀਂ ਉਹਨਾਂ ਨੂੰ ਕਈ ਵਾਰੀ ਸਮੱਸਿਆ ਇਸ ਪਾਣੀ ਦੀ ਲੈ ਕੇ ਗਏ ਆ, ਉਹ ਸਾਨੂੰ ਹੱਥ ਪੱਲਾ ਨਹੀਂ ਫੜਾ ਰਹੇ। ਸਾਨੂੰ ਉਹਨਾਂ ਨੇ ਇੱਕ ਵਾਰੀ ਨਹੀਂ ਆ, 2022 ਦੀਆਂ ਵੋਟਾਂ ਪਈਆਂ, ਇੱਕ ਵਾਰੀ ਤਾਂ ਨਹੀਂ ਆ ਕੇ ਉਹਨਾਂ ਨੇ ਸਾਨੂੰ ਪੁੱਛਿਆ ਵੀ ਤੁਸੀਂ ਤੁਹਾਡੇ ਨਾਲ ਤੁਹਾਡੇ ਕੀ ਬੀਤ ਰਹੀ ਆ।
ਹਾਂਜੀ ਹਾਂਜੀ ਹਾਂਜੀ।
ਦੇਖੋ ਜੀ, ਅਸੀਂ ਕਿਤੇ ਬੰਗਲਾਦੇਸ਼ ਤੋਂ ਨਹੀਂ ਆਏ ਹੋ, ਇਸ ਬਾਅਦ ਪਾਣੀ ਆਉਂਦਾ, ਉੱਧਰ ਘੱਟ ਆਉਂਦਾ। ਹਾਂ।
ਇਹ ਲੋਕੋ ਇੱਕ
ਸੇਮ ਪ੍ਰੋਬਲਮ ਹੈਗੀ ਹੈ, ਮਈ ਮਹੀਨੇ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੈ ਜੀ। ਕੰਮਾਂ ਕਾਜ ਵਾਲੇ ਬੰਦੇ ਹੈਗੇ ਆ, 12 ਕੁ ਵਜੇ ਪਾਣੀ ਦੇ ਦਿੰਦੇ ਹੈਗੇ ਆ, ਘਰ ਕੋਈ ਹੁੰਦਾ ਨਹੀਂ, ਪਾਣੀ ਦੀ ਟੈਂਕੀਆਂ ਸਾਰੀਆਂ ਖਾਲੀ ਹੁੰਦੀਆਂ। ਦੋ ਤਿੰਨ ਵਾਰੀ ਕਾਰਪੋਰੇਸ਼ਨ ਆਫਿਸ ਗਏ ਹੈਗੇ, MC ਸਾਹਿਬ ਕੋਲ ਗਏ ਆ, ਬਟ ਕੋਈ ਸਾਡਾ ਸਮਾਧਾਨ ਨਹੀਂ ਹੋ ਰਿਹਾ। ਪਲੀਜ਼ ਇਹਦੇ ਕੁਝ ਕਾਰਵਾਈ ਕੀਤੀ ਜਾਵੇ।
ਹਾਂਜੀ।
ਹਾਂਜੀ, ਇਹ ਸਾਡੀ ਵਾਰਡ ਦੇ MC ਸਾਡੀ ਤਾਂ ਖਬਰ ਨਹੀਂ ਜੀ ਲੈ ਰਹੇ, ਸਾਡੇ ਨਾਲ ਬਹੁਤ ਮਾੜਾ ਹੋ ਰਿਹਾ ਹੈ, ਪਾਣੀ ਤੋਂ ਅਸੀਂ ਬਹੁਤ ਔਖੇ ਆ। ਸਾਡੀ ਇਹ ਕਾਲਾ ਸਾਹਿਬ ਜੀ, MC ਸਾਹਿਬ ਜੀ 20 ਨੰਬਰ ਵਾਰਡ ਦੇ, ਇਹ ਸਾਡੀ ਮਦਦ ਬਹੁਤ ਕਰਦੇ ਆ ਤੇ ਇਹ ਸਾਨੂੰ ਸਾਡੇ ਨਾਲ ਤੁਰਦੇ ਆ, ਸਾਡੇ ਲਈ ਟੈਂਕ ਮੰਗਾਉਂਦੇ ਪਾਣੀ ਦਾ। ਦੱਸੋ ਅਸੀਂ ਟੈਂਕਰ ਐਡੀ ਦੂਰੋਂ ਘਰਾਂ ਨੂੰ ਕਿੱਥੋਂ ਢੋਈਏ?
ਪਰ ਜਿਹਦੀ
ਰੋਜ਼ ਦਾ ਸਾਡੇ ਜਿਹਦੀ ਜ਼ਿੰਮੇਵਾਰੀ, ਉਹ ਸਾਨੂੰ ਹੱਥ ਪੱਲਾ ਨਹੀਂ ਫੜਾ ਰਿਹਾ। 2022 ਦੀਆਂ ਵੋਟਾਂ ਲੈ ਕੇ ਮੁੜ ਕੇ ਸਾਡੇ ਵੱਲ ਵੜਿਆ ਨਹੀਂ ਉਹ। ਉਹਨੇ ਸਾਨੂੰ ਪੁੱਛਿਆ ਨਹੀਂ ਆ ਕੇ ਵੀ ਤੁਹਾਡੇ ਨਾਲ ਕੀ ਹੁੰਦਾ ਆ, ਕੀ ਨਹੀਂ ਹੁੰਦਾ। ਕੀ ਗੱਲ, ਉਹਦੀ ਜ਼ਿੰਮੇਵਾਰੀ ਨਹੀਂ ਹੈਗੀ ਸਾਡੇ ਤੇ? ਅਸੀਂ ਉਹਨੂੰ ਵੋਟਾਂ ਦੇ ਕੇ ਕਾਮਯਾਬ ਕੀਤਾ, ਸਾਡੀ ਉਹ ਗਲਤੀ ਆ? ਕੀ ਸਾਡੀ ਗਲਤੀ ਆ? ਸਾਡੀ ਅਸੀਂ ਵੋਟਾਂ ਜਿਹੜੀਆਂ ਦੇ ਕੇ ਅਸੀਂ ਉਹਨੂੰ ਕਾਮਯਾਬ ਕੀਤਾ।
ਹਾਂਜੀ, ਦੇਖੋ ਪਾਣੀ ਆਉਂਦਾ ਘੰਟਾ ਡੇਢ ਘੰਟਾ ਆਉਂਦਾ ਆ, ਨਾ ਟੈਂਕੀਆਂ ਭਰਦੀਆਂ ਕਿਸੇ ਦੀਆਂ, ਨਾ ਹੱਥ ਮੂੰਹ ਧੋਣ ਨੂੰ ਮਿਲਦਾ ਕਿਸੇ ਨੂੰ। ਆਹੋ, ਕਿਸੇ ਵੇਲੇ ਬਿਲਕੁਲ ਨਹੀਂ ਆਉਂਦਾ।
ਨਹੀਂ ਆਉਂਦਾ ਜੀ।
ਆਉਂਦਾ ਹੀ ਨਹੀਂ ਬਿਲਕੁਲ। 4-5 ਦਿਨਾਂ ਤੋਂ ਪਾਣੀ ਆਉਂਦਾ ਹੀ ਨਹੀਂ, ਨਾ ਬਾਲ ਖੋਲ੍ਹਦੇ ਇੱਥੋਂ।
ਠੀਕ।
ਹਾਂ।